ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਆਪਾਂ। ਹੁਣ ਆਉਂਦੇ ਸੀਗੇ ਨਰਮੇ 'ਚ ਡੰਡੀ ਸਪਰੇਅ ਕਰਾਉਣੀ ਸੀ। ਅੱਜ ਧੁੱਪ ਚੰਗੀ ਲੱਗੀ ਆ, ਮੌਸਮ ਠੀਕ ਆ ਅੱਜ ਲਗਭਗ। ਝੋਨੇ ਤੇ ਉਧਰ ਕਰੀ ਜਾਂਦੇ ਆ ਸਪਰੇਅ, ਨਰਮੇ ਤੇ ਕਰਾਵਾਂਗੇ। ਨਰਮੇ ਤੋਂ ਵੈਸੇ ਇਕੱਲੀ ਅਕਟਾਰਾ ਹੀ ਮਾਰਨੀ ਆ, ਘਰੇ ਪਈ ਆ ਪਹਿਲਾਂ ਦੀ ਬਚੀ ਹੋਈ, ਉਹ ਕਰ ਦਾਂਗੇ। ਡੰਡੀ ਬਣਾ ਕੇ ਹਟਿਆਂਗੇ, ਆਪ ਹੀ ਕਰ ਜਾਣਗੇ। ਬਚੀਆਂ ਖੁਚੀਆਂ ਜਾਂ ਪਈਆਂ ਸੀਗੀਆਂ ਦਵਾਈਆਂ ਆਪਣੇ ਸਾਰੀਆਂ ਹੀ ਥੋੜ੍ਹੀਆਂ ਥੋੜ੍ਹੀਆਂ, ਕਿਉਂ ਜਦੋਂ ਆਪਾਂ ਦਵਾਈ ਲਿਆਉਣੇ ਆਗੇ ਵੱਧ ਹੀ ਆ ਜਾਂਦੀ ਹੈਗੀ, ਗਿਣਵੇਂ ਕਿੱਲਿਆਂ 'ਚ ਤਾਂ ਆਉਂਦੀ ਨਹੀਂ। ਤੇ ਬਚੀ ਥੋੜ੍ਹੀ ਥੋੜ੍ਹੀ ਸਾਰੇ 'ਚ ਪਈ ਸੀ, ਉਹ ਰਲਾ ਕੇ ਨਰਮੇ 'ਤੇ ਕੀਤੀ ਜਾਊਗੀ। ਰਲਾ ਕੇ ਸਾਰੇ 'ਤੇ ਕਰਦਾ 2 ਕਿੱਲੇ ਨਰਮਾ। ਤੇ ਚੱਲਦੇ ਹਾਂ ਹੁਣ ਘਰਾਂ ਨੂੰ, ਉੱਧਰੋਂ ਹਰਾ ਹੁਰਾ ਵੱਢ ਕੇ ਲਿਆਵਾਂਗੇ। ਲਓ ਜੀ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਤੇ ਸ਼ਾਮ ਦਾ ਟਾਈਮ ਹੋ ਗਿਆ, 5:30 ਹੋ ਗਏ। ਤੇ ਆਪਣੇ ਜਗੀਆ ਲਾਈ ਜਾਂਦਾ ਪਾਣੀ, ਨਹਿਰ ਦੀ ਵਾਰੀ ਲਾਈ ਜਾਂਦਾ ਗਾ। ਨਹਿਰ ਦੀ ਵਾਰੀ ਲਾਈ ਜਾਂਦਾ। ਆਪਾਂ ਤਾਂ ਲਾਇਆ ਨਹੀਂ, ਆਪਣਾ ਝੋਨਾ ਭਰਿਆ ਖੜਾ ਸੀ। ਤੇ ਸਪਰੇਅ ਕਰਾਉਣ ਵਾਲੀ ਰਹਿੰਦੀ ਹੈਗੀ, ਤੜਕੇ ਦੇਖਾਂਗੇ ਜੇ ਸਪਰੇਅ ਵਾਲੇ ਵਿਹਲੇ ਹੋਏ। ਖਾਲ 'ਚ ਪਾਣੀ ਅੱਜ ਹੀ ਭਰ ਦਾਂਗੇ। ਜਗੀਆ ਲਾਈ ਜਾਂਦਾ ਗਾ, ਹੁਣ ਭਰ ਜੂਗਾ। ਖਾਲ ਦੇ ਵਿੱਚ ਦੀ ਆਉਂਦਾ ਪਾਣੀ ਤੇ ਹੁਣ ਭਰ ਜੂਗਾ। ਕਿੰਨਾ ਟਰੈਕਟਰ ਬੰਦ ਕਰਿਆ 2 ਮਿੰਟ ਵੀ ਖਾਲ ਭਰ ਜੇ, ਕਿਉਂ ਨਹਿਰ 'ਚ ਪਾਣੀ ਥੋੜ੍ਹਾ ਗਾ। ਦੇਖੋ ਖਾਲ ਭਰੀ ਜਾਂਦਾ ਗਾ, ਨਹਿਰ 'ਚ ਪਾਣੀ ਥੋੜ੍ਹਾ, ਝੱਟਾ ਰੋਕਤਾ। ਚੱਟਾ ਝਲਾਰ ਵੀ ਕਹਿ ਦਿੰਦੇ, ਝੱਟਾ ਵੀ ਕਹਿ ਦਿੰਦੇ ਆਪਾਂ। ਤੇ ਨਰਮਿਆਂ ਦਾ ਨੁਕਸਾਨ ਬਹੁਤ ਆ ਬਈ, ਗਵਾਰਿਆਂ ਦਾ, ਨਰਮਿਆਂ ਦਾ ਬਹੁਤ ਹੱਦ ਤੋਂ ਹੀ ਜ਼ਿਆਦਾ ਨੁਕਸਾਨ ਆ। ਹੁਣ ਤਾਂ ਜਿਹੜੇ ਅਗੇਤੇ ਝੋਨੇ ਨੁਕਸਾਨ ਤਾਂ ਉਹਨਾਂ ਦਾ ਵੀ ਵਿੱਚ ਵਿੱਚ ਹੈ ਮਾੜਾ ਮੋਟਾ। ਇਹ ਹੈਗਾ 212 ਅਮਰਜੀਤ ਕਹੇ, ਇਹ ਵੀ ਨਿਸਰਦਾ ਆਉਂਦਾ ਗਾ। ਤੇ ਉਹ ਚੜਾਉਣ ਗਿਆ ਮਸ਼ੀਨ ਵਾਲਿਆਂ ਨੂੰ, ਗਵਾਰਾ ਦਿਖਾਉਣਾ ਹੈਗੇ, ਗਵਾਰਾ ਵਢਾਉਣਾ ਇਹਨਾਂ ਨੇ। ਜਗੀ ਇਹਦਾ ਇੱਧਰਲਾ ਝੋਨਾ ਵੀ ਨਿਸਰਿਆ ਆ ਤੇ ਉਹ 'ਚ ਪਾਣੀ ਛੱਡੀ ਜਾਂਦਾ ਅੱਗੇ ਜਿਹੜਾ ਗਵਾਰਾ ਵਾਹ ਕੇ ਲਾਇਆ ਸੀ ਛੋਟਾ। ਲਓ ਜੀ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੜਕੇ ਵਾਲੀ ਸੁਬਾਹ ਦੇ ਵੱਜ ਰਹੇ 8, ਤਰੀਕ ਹੈਗੀ ਅੱਜ 11 ਗਈ, 11 ਤਰੀਕ ਆ। ਆਪਾਂ ਮੋਟਰ ਚਲਾਤੀ, ਇੱਧਰਲੇ ਝੋਨੇ 'ਚ ਲਾਸਟ ਪਾਣੀ ਲਾਉਣੇ ਆ ਬਸ। ਹੁਣ ਕਈ ਦਿਨਾਂ ਦਾ ਮੌਸਮ ਵੀ ਸਾਫ਼, ਅੱਜ ਸਪਰੇਅ ਵੀ ਕਰਾਉਣੀ ਹੈਗੀ। ਇੱਧਰ ਤਾਂ ਪਹਿਲਾਂ ਕਰਾਈ ਹੋਈ ਆ, ਉੱਧਰ ਰਹਿੰਦੀ ਆ।
ਮੋਟਰ ਛੱਡਤੀ ਆਪਾਂ ਤੇ ਨੱਕਾ ਕਰਿਆ ਉਧਰ ਪਰਲੇ ਖੱਤੀ ਜੀ ਚ। ਤਿੰਨ ਪਰਲੇ ਖੇਤ 'ਚ ਨੱਕਾ ਬਦਲ ਕੇ ਆਉਣੇ ਆਗੇ, ਉਦੋਂ ਨੂੰ ਭਰ ਜੂ ਇਹ, ਚਾਹ ਚੁ ਪੀ ਕੇ ਫੇਰ ਬਦਲ ਜਾਂਗੇ। ਧੁੱਪ ਹੁਣ ਤਾਂ ਕਰੜੀ ਨਿਕਲਦੀ ਹੈ ਪੂਰੀ। ਹਾਂ, ਆਪਣੀ ਬਾਜਰੀ ਸੀਗੀ, ਦੇਖੋ ਜੇ ਹੋਊ ਹਾਲ ਤਾਂ। ਹੁਣ ਤਾਂ ਨਰਮਾ ਤਾਂ ਡਿੱਗਿਆ ਤਾਂ ਪਿਆ ਸਾਰਾ, ਪਰ ਖਿੰਡਦਾ ਵੀ ਬਹੁਤ ਆਉਂਦਾ ਹੈਗਾ। ਨਵੇਂ ਫੁੱਟ ਬਹੁਤ ਖਿੰਡੇ ਹੈਗੇ। 10 ਤੋਂ 15 ਮਣ ਦੇ ਵਿਚਾਲੇ ਤਾਂ ਹੋਣਾ ਚਾਹੀਦਾ ਗਾ, ਕਿਉਂ ਫਲ ਬਹੁਤ ਆ। ਆਹ ਨਵੇਂ ਫੁੱਟ ਸਾਰੇ ਟਿੰਡੇ ਉਹ ਖਿੰਡਦੇ ਆਉਂਦੇ ਆ। ਹਫ਼ਤੇ ਕੁ ਤਾਈਂ ਚੁਕਾ ਦਾਂਗੇ ਇਹਨੂੰ, ਉਦੋਂ ਨੂੰ ਹੋਰ ਖਿੰਡ ਜੂਗਾ, ਨਹੀਂ ਤਾਂ ਫਿਰ ਦਿਹਾੜੀ ਲੈਣਗੇ ਚੁਗਣ ਵਾਲੇ। ਹਫ਼ਤੇ ਕੁ ਤਾਈਂ ਚੁਕਾ ਦਾਂਗੇ ਕੇਰਾਂ ਕੇਰਾਂ, ਨਾਲੇ ਹਵਾ ਜੀ ਨਿਕਲ ਜੂ। ਸਾਰਾ ਡਿੱਗ ਪਿਆ। ਕੱਦ ਬਹੁਤ ਸੀ, 7 ਫੁੱਟ ਤੋਂ ਵੀ ਉੱਤੇ ਸੀ ਕੱਦ ਨਰਮੇ ਦਾ, ਤਾਂ ਕਰਕੇ ਡਿੱਗ ਪਿਆ ਸਾਰਾ ਹੀ। ਉੱਥੋਂ ਲੈ ਕੇ ਉਹ ਧੁਰ ਤਾਈਂ ਕੋਈ ਬਿਰਲੀ ਛਟੀ ਜੀ ਖੜੀ ਆ। ਮੋਟਰ ਵੀ ਛੱਡਤੀ ਆਪਾਂ। ਖਾਲ 'ਚ ਵੀ ਲੌਂਕਿਆ ਪਿਆ ਸੀ ਪਹਿਲਾਂ, ਖਾਲ 'ਚੋਂ ਬਾਹਰ ਕੱਢਿਆ ਨਰਮਾ, ਪਾਣੀ ਰੋਕਦਾ ਸੀ ਪਹਿਲਾਂ, ਖਾਲ 'ਚੋਂ ਬਾਹਰ ਕੱਢਿਆ। ਕਿਰਾਂ ਚੱਲਦਾ ਜਿਹਾ ਕਰਤਾ ਪਾਣੀ ਤੇ ਚੱਲੀ ਜਾਂਦਾ ਹੈਗਾ। ਹਜੇ ਖਾਲ ਭਰਨ ਤੇ ਲੱਗ ਜੂ ਘੰਟਾ ਤਾਂ। ਤੇ ਪਰਲੇ ਖੇਤ ਚੱਲਦੇ ਆਂਗੇ, ਆਪਣਾ ਮੋਟਰਸਾਈਕਲ ਉਹ ਖੜਾ ਨਹਿਰ ਕੰਨੀ, ਪਰਲੇ ਖੇਤ ਚੱਲਦੇ ਆਂ। ਲਓ ਜੀ, ਦੂਜੇ ਖੇਤ ਆ ਗਏ ਆਪਾਂ, ਇੱਥੇ ਵੀ ਕਿਆਰੇ ਬਦਲਤੇ। ਇੱਧਰ ਵੀ ਕੱਲ੍ਹ ਹੀ ਛੱਡੀ ਹੈ ਦੁਪਹਿਰੇ ਮੋਟਰ, ਸੁਬਾਹ 8 ਵਜੇ ਆਈ ਹੈ ਲਾਈਟ। ਅਗਲੇ ਕਿਆਰਿਆਂ 'ਚ ਕਰਤਾ, ਹੁਣ ਸੁੱਕਿਆ ਪਿਆ, ਝੋਨੇ 'ਚ ਪਾਣੀ ਹੈ ਨਹੀਂ, ਜਮਾਂ ਸੁੱਕਿਆ ਪਿਆ ਗਾ। ਹੁਣ ਆਹ ਕਿਆਰੇ 'ਚ ਖੋਲ੍ਹਤਾ ਤੇ ਇੱਕ ਅਗਲੇ 'ਚ, ਦੋ 'ਚ ਪਹਿਲਾਂ ਸੀ, ਉਹ ਦੋ ਭਰ ਗਏ। ਤੇ ਹੁਣ ਕਰ ਦਿੰਨੇ ਆ ਅਗਲੇ ਕਿਆਰੇ 'ਚ ਇੱਕ ਜਾਂ ਹੋਰ ਢੱਕ ਖੋਲ੍ਹ ਦਿੰਨੇ ਆ, ਇਹਦਾ ਖੋਲ੍ਹਤਾ, ਮਗਰ ਚੈੱਕ ਕਰਿਆ ਹੀ ਆ। ਇੱਕ ਤਾਂ ਧੁੱਪ ਬਾਹਲੀ ਕਰੜੀ ਅੱਜ। ਪਰਲੇ ਦੋਨੇ ਕਿਆਰੇ ਭਰ ਗਏ। ਇੱਥੇ ਵੱਟ ਟੁੱਟੀ ਸੀ ਪਹਿਲਾਂ, ਕੱਲ੍ਹ ਬੰਨ੍ਹ ਕੇ ਗਏ ਸੀ, ਭਰਿਆ ਪਿਆ ਕਿਆਰਾ ਵੀ ਤੇ ਉਹ ਸਿਰੇ ਵਾਲਾ ਵੀ ਭਰ ਗਿਆ। ਤੇ ਆ ਬਦਲ ਕੇ ਚੱਲਦੇ ਆ, ਫਿਰ ਸਪਰੇਅ ਵਾਲਿਆਂ ਨੂੰ ਉਡੀਕਦੇ ਆ, ਇੱਥੇ ਹੀ ਸਪਰੇਅ ਕਰਾਉਣੀ ਆ ਸਾਰੇ ਜੀ। ਕਿਉਂ ਨਿਸਰਦਾ ਆਉਂਦਾ ਗਾ, ਦੇਖੋ ਝੰਡੇ ਬੁੱਝੇ, ਝੰਡੇ ਤਾਂ ਫੋਕ ਜੀ ਕੱਢਿਆ ਆ, ਦੇਖੋ ਦੂਜੇ ਵਿੱਚ ਵਿੱਚ ਨਿਸਰਦਾ ਆਉਂਦਾ ਹੁਣ ਤਾਂ। ਸਾਰੇ ਤੇ ਆ ਗਿਆ ਝੋਨਾ। ਇਹ ਆ ਬਾਸਮਤੀ, 60, 55, 60 ਦਿਨਾਂ ਦੇ ਲਗਭਗ ਹੋ ਗਿਆ, 55, 60 ਦਿਨਾਂ ਦੇ ਲਗਭਗ ਨਿਸਰਨ ਲੱਗ ਜਾਂਦਾ।
ਰਹਿ ਗਿਆ ਮਹੀਨਾ ਇਹਦਾ ਇੱਕ ਹੋਰ ਸੰਭਾਲਦਾ। ਆਹ ਢੱਕ ਵੀ ਕਰਤਾ ਬੰਦ, ਇਹ ਵੀ ਨਹੀਂ ਲੀਕ ਕਰਦਾ। ਅਗਲਾ ਹੋਰ ਦੇਖ ਲਈਏ, ਕੋਈ ਵੱਟ ਕੋਈ ਢੱਕ ਨਾ ਲੀਕ ਕਰਦਾ ਹੋਵੇ, ਫਿਰ ਸਪਰੇਅ ਵਾਲਿਆਂ ਨੂੰ ਲੈ ਕੇ ਆਵਾਂਗੇ। ਆਹ ਵੀ ਭਰਿਆ ਪਿਆ, ਆਹ ਦੇਖੋ ਨਿਸਰਦਾ ਆਉਂਦਾ। ਇਹ ਆ 1509, ਇੱਧਰਲਾ 1839 ਆ। ਵੱਟ ਵੁੱਟ ਸਹੀ ਆ, ਚੱਲਦੇ ਆ, ਮਿਲਦੇ ਆ ਬਾਅਦ ਚ ਜੀ। ਦੁਪਹਿਰ ਦਾ ਟਾਈਮ ਹੋ ਗਿਆ ਤੇ ਸਪਰੇਅ ਵਾਲੇ ਆ ਗਏ ਆਪਣੇ ਬੰਦੇ, ਮੋਨੂ, ਕ੍ਰਿਸ਼ਨ ਤੇ ਇੱਕ ਨਵਾਂ ਬੰਦਾ।
ਨਵਾਂ ਲਿਆਂਦਾ ਹੈ।
ਇੱਕ ਨਵਾਂ ਨਵਾਂ ਇੰਜਣ ਲਿਆਂਦਾ ਐਤਕੀ।
ਹੁਣ ਬਹਿ ਜਾਓ।
ਲੱਗ ਰਿਹਾ ਆਪਾਂ ਕਰਨ।
ਲੈ ਇਹਨੂੰ ਪਾ ਦੇ ਪਾਣੀ।
ਤੇ ਆ ਇੱਕ ਬਾਲਟੀ ਫਸ ਗਈ।
ਇੱਕ ਤਾਂ ਚੈਸ ਆ ਗਈ ਤੇ ਐਮ ਸਟਾਰ ਤੇ ਲਿਕੁਇਡ ਪ੍ਰੋਕਲੈਨ ਲੋਹੀਆ ਦੀ ਤੇ ਮਹਿੰਦਰਾ ਦੀ ਚੈਸ ਆ ਗਈ
ਦਵਾਈ ਦਿਖਾ।
ਤੇ ਸਟੀਲ ਦਾ ਪੜੀ ਹੈ ਇਹਨਾਂ ਕੋਲੇ।
ਤੇ ਇੱਕ ਮਹਿੰਦਰਾ ਦਾ ਹੋਰ ਆ। ਇਹਦਾ ਨਾਂ ਉੱਤੇ ਕੀ ਪੈਕਟ ਦੇ ਪੜ੍ਹੀ, ਕੀ ਟੈਕਨੀਕਲ ਆ ਇਹਦਾ?
ਬਲੋਪ।
ਟੈਕਨੀਕਲ ਪੜ੍ਹ, ਬਲੋਪ ਨਹੀਂ। ਟਰਾਈਕੈਂਟਾਜੋਲ।
ਰਾਈਟ ਘੰਟਾ
ਉਹ ਦਿਖਾ ਪੜੀ ਆ।
ਇਧਰ ਕ੍ਰਿਸ਼ਨ ਮਿਣੀ ਜਾਂਦਾ, ਪਾਲਾ ਲੈ ਰੱਖਿਆ ਇਹਨਾਂ ਨੇ ਤਾਂ, ਢੋਲੀ ਦਾ ਪਾਲਾ ਪਾਉਂਦੇ ਆ। ਤੂੰ ਪਾਣੀ ਵੱਧ ਪਾ ਲਿਆ ਤੁਸੀਂ, ਮੰਨ ਜੋ।
ਸਹੀ ਹੈ। 3, 4,
ਬਾਲਟੀ ਲਏਗਾ।
ਹਰੀ ਲੈ ਜਾਓਗੇ।
5,
ਲੈ।
6,
ਆ ਪਾਊਡਰ ਜਿਹਾ ਲਾਲ ਜਿਹਾ ਨਿਕਲਿਆ ਹੈਗੇ।
7,
200।
ਲੱਗ ਰਿਹਾ ਵੀ ਅੱਜ ਇੱਥੇ ਕਰ ਦੇਣਗੇ ਸਾਰੀ, ਇਹ ਤੇ 2-3 ਘੰਟਿਆਂ 'ਚ ਕਰ ਦੇਣਗੇ। ਮੌਸਮ ਵੀ ਠੀਕ ਆ, ਧੁੱਪ ਚੰਗੀ ਆ।
9।
ਪਹਿਲਾਂ ਵਾਲੀ ਤਾਂ ਲਈ ਗਈ ਸੀ ਪਿਛਲੇ ਗੇੜੇ ਵਾਲੀ, ਪਰ ਅਸਰ ਤਾਂ ਕਰ ਗਈ ਹੋਊ ਮਾੜਾ ਮੋਟਾ ਤਾਂ ਨਾ।
ਕਿੰਨੀਆਂ ਪੈਣਗੀਆਂ ਇੱਧਰ?
ਤੁਸੀਂ ਦੇਖੋ ਪਿਛਲੇ ਗੇੜੇ ਪਾਈਆਂ
ਤੂੰ ਆਦਾ ਸੀ ਨਾ ਵੱਧ ਹੈ।
ਕਿੰਨੀਆਂ ਹੋ ਗਈਆਂ?
10 ਹੋਏ ਜੀ।
10 ਹੋਇਆ ਤੇ ਅੱਡੋ ਅੱਡ ਘੋਲੀ ਹੈ ਕਿ
ਹੂੰ। ਹੂੰ। ਚਾਰ ਹੋਰ ਗੇਰਨੇ ਨਹੀਂ? ਚਾਰ,
10, 14, 15 ਕਰ।
ਇਹ ਗਿਣ ਕੇ ਪਾ ਲਿਓ, ਘੱਟ ਵੱਧ ਨਾ ਰਵੇ।
15, 9 ਕਰ।
11,
15।
12, 13,
ਬਸ ਦੂਰਾ ਗੇੜਾ ਵੀ ਨਾ ਮਾਰਿਓ। ਆ ਪੱਤਿਆਂ ਤੇ ਘੱਟ ਲਾਇਆ ਕਰ ਤੂੰ, ਪੱਤੇ ਮਚਾ ਦੇਣਾ ਇਹ ਗੇੜੇ ਕ੍ਰਿਸ਼ਨ।
14,
ਝੋਨੇ ਦੇ ਨਾਲੋਂ ਨਾਲ ਪੱਤੇ ਮਚਾ ਜਾਂਦਾ ਵੀ ਆਹ ਬੰਦਾ, ਪਛਾਣ ਕਰੋ ਇਹਦੀ,
15।
ਹਾਂ, ਇਹਨੂੰ ਦੇਖੋ ਇਹ ਕੌਣ ਹੈ, ਜਿਹਦੇ ਕਿਤੇ ਤੇ ਆਵੇ ਸਾਨੂੰ ਦੱਸਿਓ।
ਕੋਈ ਕਰੋ ਇਹਦੀ ਖੋਜ,
ਖੋਜ ਕਰੋ ਇਹਦੀ।
ਹਾਂ, ਜੇ ਸਾਨੂੰ ਤੇ ਆਵੇ ਦੱਸਿਓ।
ਕਰੋ ਇਹਦੀ।
ਜੇ ਕਿਸੇ ਨੂੰ ਟੱਕਰੇ ਤਾਂ ਸਾਨੂੰ ਦੱਸਿਓ।
ਹਾਂ,
ਆ ਮੂਕਾ ਜਿਹਾ ਬੰਨਿਆ ਹੋਊ ਤੇ ਆ ਪਜਾਮੀ ਜੀ ਪਾਈ ਹੋਊਗੀ। ਨਿਸ਼ਾਨੀ ਕਰ ਲਓ, ਜਿੱਦੇ ਤੁਹਾਨੂੰ ਮਿਲਿਆ ਦੱਸਿਓ, ਕਹਿਣੇ ਮੈਸੇਜ ਕਰ ਦਿਓ ਸਾਨੂੰ।
ਕੇਜਰੀਵਾਲ ਹੀ ਬਦਲਦਾ ਇਹ।
ਲੱਗ ਰਿਹਾ ਵੀ ਜੋਧੇ। ਦਵਾਈ ਦੂਈ ਘੋਲ ਕੇ ਤੇ ਕਰਤਾ ਕੰਮ ਸਟਾਰਟ। ਸਪਰੇਅ ਵਾਲਾ ਨਾਲ ਦੀ ਨਾਲ ਪਾਣੀ ਲੱਗੀ ਜਾਂਦਾ ਨਾਲੇ ਇਧਰਲੀ ਵੱਟੀ 'ਚ। ਆਹ ਸੁੱਕੀ ਆ। ਚੱਲਿਆ ਮੋਨੂ, ਮੋਨੂ ਫੋਰਮੈਨ। ਹੁੱਕ ਕੰਪਨੀ ਦਾ ਐਮ ਸਟਾਰ ਤਾਂ। ਇਹ ਤੇ ਹੁੰਦੀ ਆ ਦੂਜੀ ਮੰਨ ਲਓ ਯਾਰ, ਉਹ ਤਾਂ ਲਈ ਗਈ। ਚੱਲੀਏ ਪਰਲੀ ਸਾਈਡ, ਰੋਟੀ ਖਾ ਕੇ ਆਈਏ। ਇਹਨਾਂ ਨੇ ਤਾਂ ਖਾ ਲਈ। ਆਹ ਪਿਆ ਆਪਣਾ ਨਾਜਰ ਵੱਟੂ, ਆਹ ਸੁੱਕ ਗਿਆ ਸਾਰਾ। ਹੁਣ ਹਵਾ ਜੀ ਲੱਗ ਗਈ ਨਾ, ਇਦੂ ਬਾਅਦ ਤੜਕੇ ਲਾ ਦਾਂਗੇ ਆ ਵੱਟੀ 'ਚ, ਰਾਤ ਵਾਲੀ 'ਚ ਤੇ ਕੱਲ ਦਿਨ ਵਾਲੀ 'ਚ ਲੱਗ ਜੂ। ਅੱਜ ਸਪਰੇਅ ਹੋ ਜੂਗੀ। ਚਲੋ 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 ਚਲੋ। ਤਿੰਨ ਜਣੇ ਆ ਗਏ ਅੱਜ, ਇੱਕ ਜਣਾ ਵੱਧ ਆ। ਪਹਿਲਾਂ ਦੋ ਹੀ ਆਉਂਦੇ ਸੀ, ਮੋਨੂ ਤੇ ਕ੍ਰਿਸ਼ਨ। ਡਿੱਗ ਨਾ ਪਈਂ ਕਦੇ, ਮੂੰਹ ਭਰਨੇ ਵੱਜੇ। ਚਲੋ ਵੀ ਚੱਲਦੇ ਆਂ ਆਪਾਂ, ਬਾਅਦ ਚ ਮਾਰਾਂਗੇ ਗੇੜਾ। ਲਓ ਜੀ, ਕਿਆਰਾ ਬਦਲਿਆ ਏ ਆਪਾਂ। ਇੱਧਰ ਨਹਿਰ ਦੇ ਨਾਲ ਵਾਲੇ ਚ ਬਦਲਿਆ ਏ, ਜਿੱਥੇ ਸਪਰੇਅ ਕਰੀ ਜਾਂਦੇ, ਹੁਣ ਉੱਥੇ ਜਾਂਦੇ ਆ, ਦੇਖਦੇ ਜਾ ਕੇ ਕਿੰਨੀ ਕੁ ਸਪਰੇਅ ਕਰੀ ਆ। ਆ ਗਵਾਂਢੀਆਂ ਨੇ ਮੈਨੂੰ ਲੱਗਦਾ ਘਰ ਵਾਲੇ ਟੈਂਕ ਸਾਫ਼ ਕਰੇ, ਉਹਦਾ ਕੈਂਟਰ ਲਿਆ ਕੇ ਝੋਨੇ ਵਾਲੇ ਪਾਣੀ 'ਚ ਹੀ ਛੱਡਤਾ, ਬਦਬੂ ਮਾਰੀ ਜਾਂਦੀ ਆ। ਉਹਦੇ ਨਾਲ ਭਾਵੇਂ ਝੋਨਾ ਬਾਹਲਾ ਚੱਲੂਗਾ। ਸੜੇ ਹਾਣ ਮਾਰੀ ਜਾਂਦੀ ਹੈ ਚਾਰ ਚੁਫੇਰੇ। ਚੱਲਦੇ ਹਾਂ ਆਪਾਂ ਉੱਥੇ, ਦੇਖਦੇ ਹਾਂ ਕਿੰਨੀ ਕਰੀ ਆ ਸਪਰੇਅ।
ਪੁਲ ਕੋਲੇ ਆ ਗਏ। ਮੋਟਰਸਾਈਕਲ ਵੀ ਖੜਾ ਕੇ ਆਉਣਾ ਮਿਸਤਰੀ ਕੋਲੇ। ਇਹਦੇ ਬ੍ਰੇਕ 'ਚ ਪਏ ਰਹਿੰਦੇ ਹੈਗੇ, ਸਪਰਿੰਗ ਸਪਰੰਗ ਖਰਾਬ ਹੋ ਗਿਆ ਤੇ ਇੱਕ ਦਵਾਉਣਾ ਇਹਨੂੰ, ਛੱਡ ਕੇ ਆਉਣਾ ਉੱਥੇ। ਪਹਿਲਾਂ ਖੇਤ 'ਚ ਆਏ ਆ। ਆ ਗਏ ਆਪਾਂ ਇੱਧਰਲੇ ਖੇਤ, ਕਰੀ ਜਾਂਦੇ ਹੈਗੇ ਆ ਪੱਟੀ 'ਚ ਲੱਗ ਰਿਹਾ ਇੱਧਰ ਬੇਰੀ ਵਾਲੀ 'ਚ ਪਰਲੀ ਕਰਤੀ। ਮੋਟਰ ਵੀ ਚੱਲੀ ਜਾਂਦੀ ਆਪਣੀ। ਆ ਵਿੱਚ ਹੋਰ ਬੀਜ ਦੇ ਚੋਬੇ ਆ। ਸੁਣਦਾ ਗਿਣਦਾ ਬੰਦਾ ਟਾਟਾ ਦਾ ਬੀਜ ਨਾ ਲਵੇ ਵੀ ਬਾਹਲੀ ਮਿਲਾਵਟ ਆਉਂਦੀ। ਸ਼ਕਤੀ ਵਰਧਕ ਦਾ ਇੱਕ ਨੰਬਰ ਬੀਜ ਆ। ਮੋਟਰ ਵੀ ਸਹੀ ਚੱਲੀ ਜਾਂਦੀ ਆ। ਆ ਪਰਲੀ ਪੱਟੀ ਕਰਤੀ ਆ, ਇਹ 'ਚ ਲੱਗ ਰਿਹਾ। ਆਪਣਾ ਆਹ ਕਿਆਰਾ ਵੀ ਨਹੀਂ ਲੱਗਿਆ, ਪਰਲਾ ਤਾਂ ਭਰ ਗਿਆ ਹੋਊਗਾ। ਆਹ ਕਿਆਰੇ 'ਚ 6 ਇੰਚੀ ਪਾਈਪ ਖੋਲੀ ਆ, ਤਾਂ ਨਹੀਂ ਲੱਗਿਆ ਹੋਣਾ। ਪਾਣੀ ਘੱਟ ਪੈਂਦਾ ਇਹ 'ਚ। ਫਿਰ ਕੱਲ੍ਹ ਨੂੰ ਆਹ ਪੱਟੀ 'ਚ ਛੱਡ ਦਾਂਗੇ। ਲੱਗ ਰਿਹਾ ਚੋਬਰ।